ਆਹ ਦੋ ਪਾਰਸਲ ਮੰਗਾਏ ਸੀ ਕਿਰਨ ਨੇ, ਪਤਾ ਨਹੀਂ ਕਿਹੜੇ ਪਾਰਸਲ ਆਰਡਰ ਹੀ ਕਰਦੀ ਰਹਿੰਦੀ ਕੋਈ ਨਾ ਕੋਈ, ਬਸ ਬੈਠੀ।
ਫਤਿਹ ਨੇ ਮੰਗਾਏ ਆ ਐਰਕਾਂ, ਫਤਿਹ ਨੇ ਮੰਗਾਏ, ਮੈਂ ਤਾਂ ਮੰਗਾਏ, ਇਹਨੇ ਮੰਗਾ ਲਏ।
ਹੈਂ,
ਕਦੋਂ ਮੰਗਾਏ ਸੀ ਵੇ ਪਾਰਸਲ? ਦੋ ਮੰਗਾ ਕੇ ਬਹਿ ਗਿਆ।
ਚਲੋ ਫਿਰ ਤੇ ਦੇਖਦੇ ਹਾਂ ਇਹਨੂੰ ਖੋਲ ਕੇ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਤੇ ਸਣੀ ਸ਼ਾਮ ਦਾ ਟਾਈਮ ਹੋ ਚੁੱਕਾ ਤੇ ਆਪਾਂ ਚੱਲੇ ਆਂ ਥੋੜਾ ਘੁੰਮਣ ਫਿਰਨ ਵਾਸਤੇ। ਅੱਜ ਅੱਜ ਕਹਿੰਦੇ ਕਹਿੰਦੇ ਚਲੋ ਕਿਤੇ ਘੁਮਾ ਫਿਰਾ ਲਿਆਓ। ਮੈਂ ਕਿਹਾ ਚਲੋ ਚੱਲਦੇ ਆਂ। ਤੇ ਕਿੱਥੇ ਜਾਂਦੇ ਤੁਹਾਨੂੰ ਵਲੌਗ ਵਲੌਗ ਦੇ ਨਾਲ ਜੁੜੇ ਰਹੋ, ਫਿਰ ਤੁਹਾਨੂੰ ਪਤਾ ਲੱਗਣਾ ਆਪਾਂ ਕਿੱਥੇ ਜਾ ਰਹੇ ਹਾਂ। ਆ ਚੁੱਕੇ ਇੱਧਰ ਆਪਾਂ ਵੀ ਤਿਆਰ ਹੋ ਚੁੱਕੇ ਹਾਂ, ਰੈਡੀ ਤੇ ਸ਼ੈਡੀ, ਤੇ ਮੇਰਾ ਪੁੱਤ ਰੈਡੀ ਹੋ ਕੇ ਪਹਿਲਾਂ ਬੈਠਾ ਹੀ ਆ। ਚਲੋ ਇਹਦਾ ਲੈ ਲੈਣੇ ਇੱਕ ਤਾਂ ਸੂਟ ਨਾਲ ਹੋਰ ਪੁੱਤ ਦਾ।
ਸੂਟ ਇੱਕ ਪਾਇਆ ਇਹਦਾ।
ਚਲੋ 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 ਵੀ ਚਲੋ, ਜਾਏਂਗੇ ਜਾਏਂਗੇ। ਹਰਫਤਿਹ ਸਿੰਘ ਵੀ ਰੈਡੀ ਹੋ ਕੇ ਬੈਠਾ ਵਾ। ਤੇ ਟਾਈਮ ਹੋ ਚੁੱਕਾ ਵਾ ਸ਼ਾਮ ਦਾ, ਤੇ ਚਾਰ ਵੱਜ ਚੁੱਕੇ ਆ। ਦੁਕਾਨ ਤੋਂ ਆਪਾਂ ਆ ਗਏ ਸੀ ਟਾਈਮ ਨਾਲ ਹੀ ਅੱਜ, ਤੇ ਮੈਂ ਕਿਹਾ ਚਲੋ ਘੁੰਮੀ ਘੁੰਮੀ ਕਰਕੇ ਆਉਂਦੇ ਹਾਂ, ਹਨਾ ਫਤਿਹ? ਫਤਿਹ ਵੀ ਕਹਿੰਦਾ ਘੁੰਮੀ ਕਰਕੇ ਆਉਣਾ ਵਾ। ਘੁੰਮ ਫਿਰ ਲੈਣਾ ਵੀ ਚਾਹੀਦਾ ਵਾ ਜ਼ਿੰਦਗੀ ਦੇ ਵਿੱਚ। ਇਹਦੀ ਵੀ ਜਿਹੜੇ ਗੱਲਾਂ ਬਾਤਾਂ ਕਰਦੇ ਆ ਕਰਦੇ ਰਹਿਣਾ, ਕੋਈ ਗੱਲ ਨਹੀਂ, ਆਪਣੀ ਜ਼ਿੰਦਗੀ ਆ, ਇਦਾਂ ਹੀ ਹੱਸ ਖੇਡ ਕੇ ਲੰਘਾਓ, ਆਪਣੀ ਫੈਮਿਲੀ ਨੂੰ ਥੋੜ੍ਹਾ ਬਹੁਤ ਟਾਈਮ ਦਿਆ ਕਰੋ। ਚਲੋ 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 ਚੱਲੀਏ, ਉਹ ਬੂਹਾ ਮਾਰੋ, ਚਲੋ।
ਉੱਥੇ ਵੀਡੀਓ ਬਣਾ ਲਿਓ।
ਲਓ ਵੀਡੀਓ ਤੇ ਪੈ ਗਈ। ਪਹਿਲਾਂ ਕਹਿੰਦੇ ਰੀਲਾਂ ਬਣਾ ਦਿਓ ਮੇਰੀ ਇੱਕ ਦੋ ਚਾਰ ਪਹਿਲਾਂ ਬਸ।
ਵੀਡੀਓ
ਹੈਂ ਅੱਗੇ ਇਹ ਵੀ ਆਪਾਂ ਤੇ ਬਹਿ ਗਏ ਆ ਗੱਡੀ 'ਚ। ਅੰਦਰ ਮੈਡਮ ਸਾਹਿਬ ਵੀ ਆ ਚੁੱਕੇ ਆ।
ਬੈਲਟ ਲਾ ਲਈ। ਮੇਰੇ ਵਾਲ ਖਰਾਬ ਹੋ ਗਏ ਉਦੋਂ ਦੇ।
ਹਾਂ ਲੈ, ਕਿਤੇ ਵਾਲ ਵੂਲ ਖਰਾਬ ਨਹੀਂ ਆ, ਬਹੁਤ ਵਧੀਆ ਵਾਲ ਨੇ। ਚਲੋ ਕਿਉਂ ਫਤਿਹ? ਫਤਿਹ ਸਿੰਘ ਚਾਹੂਗਾ ਗੱਡੀ, ਗੱਡੀ ਚਾਹੂਗਾ। ਕੀ ਗੱਲ ਵਾ? ਬੜਾ ਚੁੱਪ ਚੁੱਪ ਹੋ ਹਾਂ ਬਾਈ? ਆਪਾਂ ਖਲੋਤੇ ਆ ਜੇ ਜੰਤੀਪੁਰ। ਲੈ ਵੀ ਟੋਲ ਤੇ ਆ ਗਏ ਆ, ਟੋਲ ਪਲਾਜ਼ਾ ਕੱਥੂ ਨੰਗਲ ਆਏ ਅੰਮ੍ਰਿਤਸਰ। ਅੰਮ੍ਰਿਤਸਰ ਪਹੁੰਚ ਗਏ ਆਪਾਂ। ਮੈਂ ਕਿਹਾ ਚਲੋ ਭਾਜੀ ਨਾਲ ਮਿਲ ਚੱਲਦੇ ਆ।
ਹਾਂ ਜਾ।
ਹੈਗਾ ਫਤਿਹ ਸੁੱਤਾ ਇੱਧਰ, ਵੱਡਾ ਭਾ ਇੱਧਰ ਵਾ, ਵੱਡਾ ਭਾ ਇੱਧਰ ਵਾ। ਫਤਿਹ ਫਤਿਹ ਕੀ ਕਰਨ ਡਿਆ? ਉੱਠੋ। ਆ ਭਾ ਵੱਡਾ ਮਗਰ ਮਗਰ ਵੱਡਾ ਵੱਡਾ ਭਾ,
ਓਯੋ ਭਾ ਕਿੱਥੇ ਹੋਈ ਸੀ ਸੋਹਣੀ? ਲੈ ਇਹ ਸੌਂ ਗਈ।
ਇਹ ਵੱਡਾ ਭਾ ਕਿੱਥੇ ਆ? ਫਤਿਹ ਵੱਡਾ ਭਾ ਸੁੱਤਾ ਹੀ ਆਇਆ ਹੈ।
ਵੇ ਵੇਖੂਗਾ।
ਹੋਰ ਤੂੰ ਸੁਣਾ, ਛੁੱਟੀਆਂ ਫਿਰ ਸਕੂਲੇ?
ਸਕੂਲੇ ਛੁੱਟੀਆਂ।
ਕੰਮ ਧੰਦਾ ਸਕੂਲ ਦਾ ਮਿਲਿਆ? ਕਰੀਦਾ ਹੋਮਵਰਕ ਕਿ ਟੀਵੀ ਸਾਰੀ ਦਿਹਾੜੀ?
ਕਰੀਦਾ ਵਾ। ਸਿ- ਸਿਆਰੀ ਵਾਲੇ ਵੀ ਆ ਆ ਗਏ, ਹੋੜੇ ਵਾਲੇ ਆ ਗਏ, ਵਿਆਰੀ ਵਾਲੇ ਆ ਗਏ।
ਇਹ ਇਹ ਕਹਿਣ ਡਿਆ।
ਕੀ ਕਹਿੰਦੇ ਆ? ਆਂਦਾ ਸਿਆਰੀ ਵਾਲੇ ਹੋੜੇ ਵਾਲੇ ਸਾਰੇ ਆ ਗਏ।
ਅੱਛਾ ਅੱਛਾ, ਠੀਕ ਆ। ਕਿੰਨੇ ਚਿਰ ਦਾ ਹੋ ਗਿਆ? ਅੱਠ ਸਾਲ ਦਾ,
ਨਹੀਂ, ਛੇ।
ਛੇ ਸਾਲ ਦਾ?
ਛੇ ਸਾਲ ਦਾ ਹੀ ਆ ਅਜੇ ਤਾਂ।
ਅਜੇ ਤਾਂ ਛੇ ਸਾਲ ਦਾ ਹੀ ਆ।
ਕੱਲਾ ਵੀ ਨੀ ਪੁੱਲੀਆਂ ਪੁੱਲੀਆਂ ਕਰਦਾ ਹੋਣਾ।
ਛੁੱਟੀਆਂ ਹੁਣ ਸਕੂਲ।
ਛੁੱਟੀਆਂ ਨਜ਼ਾਰੇ ਲੈਣੇ ਕਿ ਜੂਨ ਦੇ ਮਹੀਨੇ ਛੁੱਟੀਆਂ।
ਆ ਵੀ ਉੱਠ ਗਿਆ, ਇਹਨੂੰ ਵੀ ਛੁੱਟੀਆਂ ਪੈ ਗਈਆਂ।
ਫਤਿਹ, ਛੁੱਟੀਆਂ ਪੈ ਗਈਆਂ ਇਹਨੂੰ? ਛੁੱਟੀਆਂ ਇਹ ਦੋ ਤਿੰਨ ਸਾਲ ਛੁੱਟੀਆਂ ਹੀ ਆ, ਦੋ ਕੁ ਸਾਲ ਅਜੇ।
ਤੇਲ ਨੀ ਇਹਨਾਂ ਨੇ ਲਾਈ ਸਿਰ ਨੂੰ। ਤੇਲ ਹੈਗਾ।
ਲੈ ਫਤਿਹ ਤੇ ਸ਼ਹਿਬਾਜ਼ ਘੁੰਮਣ ਜਾਣਗੇ। ਪਹਿਲਾਂ ਕਿੱਥੋਂ ਘੁੰਮੀ ਕਰਕੇ ਆਇਆ ਸੀ, ਕਿੱਥੋਂ?
ਯਾ।
ਅੱਛਾ, ਆ ਮੈਂ ਕਿਹਾ ਤੇਲ ਨਾਰੀਅਲ ਦੇ ਉਹ ਡੋਲ ਤੇ ਪੈਂਟ ਤੇ ਬਸ
ਓਏ।
ਆ ਬੰਦ ਕਰ। ਲੈ ਸੋਹਣਾ ਬਾਉ ਬਣਾ ਕੇ।
ਉਹਦੇ ਲਈ ਵੇਖੀ ਜਾਣ ਡਿਆ, ਕਰਨ ਕੀ ਡਿਆ। ਪਤਾ ਕੌਣ ਵੇ- ਵੇਖਣ ਡਿਆ ਭਾ ਕੌਣ?
ਤਾਂ ਨੂੰ ਮੂੰਹ ਕਰ।
ਮੈਂ ਪਹਿਲਾਂ ਆਪਾਂ ਗਏ ਛੇਹਰਟਾ ਸਾਹਿਬ ਤੇ ਹੁਣ ਇੱਧਰ ਆਏ ਆ ਭਾਈ ਉਹਨਾਂ ਵੱਲ, ਤੇ ਹੁਣ ਚੱਲੇ ਥੋੜਾ ਜਿਹਾ ਬਾਹਰ, ਕੰਮ ਆ ਥੋੜਾ ਜਿਹਾ ਆਪਾਂ ਨੂੰ ਜ਼ਰੂਰੀ, ਘੁੰਮਣ ਵਾਸਤੇ ਚੱਲੇ ਥੋੜਾ ਬਹੁਤ। ਕਿਉਂ ਵੀ ਕਿਉਂ ਵੀ
ਏਦਾਂ ਕਰ, ਏਦਾਂ। ਇੱਥੋਂ ਪੈਰ ਤੋਂ।
ਤੇ ਇੱਕ ਦੋ ਤਿੰਨ। ਫਤਿਹ ਬੋਲਦਾ ਨੇ ਕੁਛ ਹੈ? ਫਤਿਹ, ਕੀ ਗੱਲ ਆ? ਬੋਲਦਾ ਨੀ ਮੇਰਾ ਪੁੱਤ ਹੈਂ? ਬੋਲਦਾ ਨੀ ਮੇਰਾ ਪੁੱਤ, ਕੀ ਗੱਲ ਹੈਂ? ਅਜੇ ਵੇਖਣ ਡਿਆ ਹਿਸਾਬ ਕਿਤਾਬ ਵੇਖਣ ਡਿਆ ਅਜੇ ਕਿ ਮੈਂ ਆਇਆ ਕਿੱਥੇ ਆ ਅਜੇ। ਕਹਿੰਦਾ ਮੈਂ ਆਇਆ ਕਿੱਥੇ ਆ ਜੀ, ਵੇਖਣ ਡਿਆ ਸਿਸਟਮ।
ਦੇ ਦੋ ਪਹਿਲਾਂ ਮੈਨੂੰ, ਲਾਉਣ ਨੀ ਦਿੱਤੀ। ਪਹਿਲਾਂ ਕਹਿੰਦਾ ਮੈਨੂੰ ਦੇ ਦੋ। ਤੇ ਵੇ ਵਾਹ, ਕਿਵੇਂ ਦਾ ਲੱਗਣ ਡਿਆ ਇਸੇ ਬਾਅਦ, ਕਿਵੇਂ ਦਾ ਲੱਗਣ ਡਿਆ।
ਗੋਰੂ ਚਿੱਟੂ।
ਅੱਗੇ ਵਾਂਗੂ, ਅੱਗੇ ਵਾਂਗੂ ਕਰਦੇ।
ਆਂਦਾ ਗੋਰਾ ਆਂਦਾ ਆਂਦਾ ਨਹੀਂ, ਆਂਦਾ ਇਹਨੇ ਮੇਕਅਪ ਕੀਤਾ, ਬੜਾ ਗੋਰਾ ਚਿੱਟਾ ਲੱਗਣ ਡਿਆ।
ਇੰਨਾ ਗੋਰਾ ਅੱਗੇ ਬੜਾ ਸੋਹਣਾ ਕਰਦਾ, ਇੰਨਾ ਗੋਰਾ ਚਿੱਟਾ। ਇੱਧਰ ਆ ਜਾ, ਇੱਥੇ ਆ ਜਾ। ਉਹ ਵੀ ਉਹਦੇ ਵੱਲ ਨਾਲ ਖੁਸ਼ ਹੋਣ ਡਿਆ ਇੱਧਰ।
ਬੱਲੀ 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 ਬੱਲੀ।
ਹਾਂ ਆ ਪੀਓ।
ਵੀ ਪਾਰਕਿੰਗ ਚ ਲਾਤੀ ਆ ਗੱਡੀ ਉੱਧਰ। ਆਪਾਂ ਇਹ ਤਿੰਨ ਚਾਰ ਜਣੇ ਮੂਵੀ ਵੇਖਣ। ਮਿੰਟੋ ਮਿੰਟੀ ਪਲਾਨ ਬਣ ਜਾਂਦਾ, ਮਿੰਟੋ ਮਿੰਟੀ। ਚਲੋ ਵੀ ਚਲੋ। ਆ ਵੇਖ ਕਰਾਂ ਆ ਲੈ ਲਿਫਟ ਕਰੋ ਚੈੱਕ।
ਕਿੰਨੇ ਕਿੰਨੇ ਦਾ ਜਾਣਾ ਭਲਾ?
ਨਾਰਮਲ ਖੜੀ ਹੋ, ਤੈਨੂੰ ਕਿਆ ਡਰਨਾ ਨਹੀਂ। ਉਹ ਨਹੀਂ ਭਰਾਵਾ।
ਕਲੋਜ਼ ਤੇ ਕਰੋ, ਕਲੋਜ਼ ਤੇ ਹੋਣਾ। ਹਾਂ, ਹੁਣ ਬਣੀ ਗੱਲ।
ਦੂਰ ਰਹੋ ਤਾਂ ਖੁੱਲ ਜਾਂਦੀ ਹੈ।
ਏਸੀ ਲੱਗਾ।
ਕਲੋਜ਼ ਤੇ ਸੀਗੀ।
ਨਹੀਂ ਨਾ।
ਸਿੱਧਾ ਹੀ ਜਾਣਾ, ਐਵੇਂ ਡਰੀ ਜਾਂਦੀ।
ਮੈਂ ਤੇ ਝੋਲਾ ਆਉਂ ਚੁੱਕਿਆ ਵੇ। ਫਤਿਹ ਲੈ ਜੀ, ਲੈ ਵੀ ਪਹੁੰਚ ਗਏ ਆ ਥੀਏਟਰ 'ਚ ਤੇ ਮੁੰਡਾ ਨੀ ਚੁੱਕਾ ਮੈਂ ਜਾਂ ਫੜ ਲਾ ਤੂੰ। ਹੈਂ,
ਕਿੱਧਰ ਚੱਲੇ ਹੁਣ ਆਪਾਂ?
ਹਾਂਜੀ,
ਵਾਪਸੀ ਚ ਤੇ ਫੋਟੋ ਇੱਥੇ ਵੀਡੀਓ ਬਣਾਵਾਂਗੇ।
ਲੈ ਪਹਿਲਾਂ ਵੀਡੀਓ ਤਾਂ ਪੈ ਜਾਂਦਾ ਸੀ।
ਇੱਥੇ ਕਿੰਨੀ ਸੋਹਣੀ ਵੀਡੀਓ ਬਣਨੀ।
ਹੂੰ, ਵੀਡੀਓ ਬੜਾ ਘੈਂਟ ਆ ਨਾ। ਕਿੰਨੇ ਜਾਣੇ?
ਹੈ?
ਲੈ ਵੀ ਇੱਕ ਟਿਕਟ ਮਿਸ ਹੋ ਗਈ ਸੀ ਤੇ ਚਲੋ ਰੌਲਾ ਪੈ ਗਿਆ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹਲ- ਹਲਕਾ ਫੁਲਕਾ ਰੌਲਾ। ਚੱਲ ਰਾਤ ਦੀ ਚ ਵੱਖਰੀ ਆ। ਪਹਿਲੇ ਕਿੰਨੀਆਂ ਸੀ? ਤਿੰਨ। ਪਹਿਲਾਂ ਤਿੰਨ, ਹੁਣ ਚਾਰ। ਚੱਲ ਜਾਓ ਸਾਹਮਣੇ ਸਕਰੀਨ ਵਨ ਚ। ਆਦੇ ਵਨ ਚ ਚੱਲ ਜਾਓ, ਆ ਜਾਓ ਹੁਣ ਇੱਥੇ ਹੀ।
ਅਸੀਂ ਨੀ ਮੰਨਦੇ ਜਾਣਾ, ਮੇਰੇ ਨਾਲ ਨਾ ਲੜ ਪਿਓ।
ਚਲੋ ਵੀ ਇੱਥੇ ਹੀ ਜਾਣਾ ਕਹਿਣ ਦੇ, ਆ ਜਾਓ, ਆ ਜਾਓ। ਲੈ ਵੀ ਆਪਣੀ ਟਿਕਟ ਇੱਧਰੋਂ ਦੀ।
तुम लड़की हो?
ਚਲੋ ਵੀ
की बनती है ना।
ਆਹੇ ਕਿਰਨ,
ਲੈ ਵੀ ਬਹਿ ਗਏ ਆਪਾਂ ਥੀਏਟਰ 'ਚ।
ਆਈਡੀਆ
ਹਰ ਫਤਿਹ ਪਹਿਲੀ ਵਾਰ ਆਇਆ ਫਿਲਮ ਵੇਖਣ।
ਜਵਾਨ ਹੋ ਗਿਆ, ਜਵਾਨ ਹੋ ਗਿਆ ਤੇ ਜਵਾਨੀ ਇੱਥੇ ਹੀ ਮੁੱਕ ਗਈ ਕਿਉਂਕਿ ਝੋਲੀ।
ਸ਼ੁਕਰ ਹੈ ਮਹਾਰਾਜ ਦਾ, ਛੇ ਮਹੀਨੇ ਚ ਮੇਰਾ ਪੁੱਤ ਨੌ ਵਰਨਾ ਹੋ ਕੇ ਆ ਗਿਆ।
ਹਾਂਜੀ ਸਾਹਿਬ ਜੀ, ਤੁਸੀਂ ਨਜ਼ਾਰੇ ਲੈਣ ਦੇ ਇੱਥੇ? ਫੜੋ, ਚੈੱਕ ਤੇ ਕਰੋ ਟੱਬ। ਮੈਂ ਵੀ ਇੱਧਰ ਵਾਹ ਵਾਹ ਹੋਣ ਡਿਆ। ਆਏ ਨਹੀਂ ਬੰਦੇ ਸਾਡੇ ਗਏ ਉੱਧਰ, ਬ੍ਰੇਕ ਟਾਈਮ ਹੋ ਗਿਆ।
ਮੈਂ ਚੱਕ ਲੈਣੀ।
ਪੁੱਤ ਮੈਂ ਇੱਧਰ ਆ।
ਤੂੰ ਜਿੱਧਰ ਮਰਜ਼ੀ ਹੋਵੇ, ਆਪਾਂ ਇਹ ਗਲਤੀ ਨਹੀਂ ਕਰਨੀ, ਜੋ ਮਰਜ਼ੀ ਹੋ ਜੇ।
ਦੇਖ ਕੇ ਆ ਗਏ ਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ। ਤੇ ਇਹਦੇ ਰੀਲਾਂ ਰੂਲਾਂ ਸ਼ੂਟ ਹੋਣ ਡਈਆਂ ਇੱਕ ਦੋ, ਤੇ ਹੁਣ ਆਪਾਂ ਫ੍ਰੀ ਹੋ ਚੁੱਕੇ ਆ। ਹੁਣ ਸਾਡੀ ਵਾਪਸੀ ਤਿਆਰੀ ਜਾਣ ਦੀ। ਕਿਉਂ ਫਤਿਹ, ਚੱਲੀਏ ਘਰ ਨੂੰ? ਫਤਿਹ ਪਹਿਲੀ ਵਾਰੀ ਆਇਆ ਸਾਡੇ ਨਾਲ Movie ਵੇਖਣ। ਇਹ ਸੁੱਤਾ ਹੀ ਰਿਹਾ ਵੈਸੇ ਤੇ ਮੇਰਾ ਪੁੱਤ ਸੋਹਣਾ। ਚਲੋ ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਹੋ ਗਏ ਵਿਹਲੇ, ਚੱਲੀਏ?
ਚਲੋ ਉੱਥੇ ਬਣਾਉਣੇ, ਆ ਜਾ। ਇੱਕ ਵੀਡੀਓ।
ਬਣਾ ਦਿੰਦੀ ਮੇਰੀ।
ਛੇਤੀ
ਸਿੱਧਾ ਰਹਿਣਾ ਵਾ ਕਿੱਦਾਂ ਹੱਥ ਜੋੜੇ?
ਚੱਲੀਏ ਹੁਣ, ਆ ਜਾਓ। ਲੈ ਝੋਲਾ ਝੋਲਾ ਰਹਿ ਗਿਆ।
ਇੱਥੇ ਖੜੀ ਹੋਈ ਆ ਇਹਦੇ ਨਾਲ।
ਮੈਂ ਤੇ ਫਤਿਹ ਘੁੰਮਣ ਵਾਲੀਆਂ ਪੌੜੀਆਂ 'ਚ ਜਾਵਾਂਗੇ। ਹਮ ਆ ਰਹੇ ਹੈ। ਓ ਮੰਮੀ ਉੱਤੇ ਉਹ ਵੇਖੋ, ਯੇ ਬੀ ਵਨ ਗਰਾਊਂਡ ਚੱਲੇ ਆਪਾਂ। ਚਲੋ ਵੀ
ਝੂਟੇ ਜਿਹੇ ਆਉਂਦੇ ਨਾ।
ਉਦਾਂ ਤੇ ਆਪਾਂ ਪੌੜੀਆਂ ਜਿਹੜੀਆਂ ਚੱਲਦੀਆਂ ਉਹਨਾਂ ਚ ਆਉਣਾ ਸੀ ਤੇ ਕਿਰਨ ਆਈ ਨਹੀਂ ਨਾਲ, ਫਿਰ ਆਪਾਂ ਲਿਫਟ 'ਚ ਹੀ ਆ ਗਏ।
ਆਵੇਂ ਹੁਣ ਇਹਦਾ ਧਿਆਨ ਕਿਸੇ ਹੋਰ ਪਾਸੇ ਆ ਤੇ ਪਤਾ ਲੱਗਾ ਤੇ ਥੱਲੇ ਆ ਵੀ ਗਏ ਆਪਾਂ ਲਿਫਟ ਤੋਂ।
ਚਲੋ ਲੈ ਵੀ ਆਪਾਂ ਆ ਗਏ ਹਾਂ ਕੁੰਦਨ ਢਾਬੇ। ਪਹੁੰਚ ਗਏ ਆਪਾਂ ਘਰ ਤੇ ਉਹ ਭਾਜੀ ਨਾਲ ਗਏ ਸੀ ਉੱਥੇ ਕਿਰਨ ਨੂੰ ਥੋੜ੍ਹਾ ਜਿਹਾ ਕੰਮ ਸੀ, ਇਹਨਾਂ ਦੇ ਆਪਾਂ ਸਮਾਨ ਸਮੂਨ ਲੈਣਾ ਸੀ ਵਗੈਰਾ ਜੋ ਵੀ ਮੇਕਅਪ ਸ਼ੇਕਅਪ ਦਾ, ਉੱਧਰ ਚਲ ਗਏ। ਫਿਰ ਉਸ ਤੋਂ ਬਾਅਦ ਫਿਰ ਉਹ ਲਾਗੇ ਜਿੱਥੋਂ ਸਮਾਨ ਲੈਣ ਡੇ ਸੀ ਤੇ ਉਸ ਤੋਂ ਉਹਦੇ ਲਾਗੇ ਹੀ ਫਿਲਮ ਦੇਖਣੀ, ਫਿਰ ਉੱਧਰ ਨੂੰ ਚਲੇ ਗਏ। ਕਰਦੇ ਕਰਾਉਂਦੇ ਟਾਈਮ ਕਾਫੀ ਹੋ ਗਿਆ, ਨੌ ਸਾਢੇ ਨੌ ਦਸ ਵਜੇ ਆਪਾਂ ਪਹੁੰਚੇ ਹਾਂ ਘਰ। ਹਾਂਜੀ, ਤੇ ਹਰ ਬੰਦੇ ਸੁੱਤਾ ਨਹੀਂ ਅਜੇ, ਟਾਈਮ ਤੇ ਬੜਾ ਹੋ ਗਿਆ। ਸੋਈਆਂ ਨਹੀਂ, ਸੋਈਆਂ ਨਹੀਂ ਹੈ ਜੀ ਹੈਂ। ਚਲੋ ਠੀਕ ਆ ਫਿਰ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਜੀਂਦੇ ਵਸਦੇ ਰਹਿਣਾ ਸਭ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ, ਬਾਏ ਬਾਏ। ਉਧਰ ਕਹ ਦੋ ਬਾਏ ਬਾਏ ਕਹਿ ਦੋ, ਬਾਏ ਬਾਏ ਕਹਿ ਦੋ, ਤੇ ਸਵੇਰੇ ਮਿਲਾਂਗੇ, ਬਾਏ ਬਾਏ। ਚਲੋ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ ਸਭ ਨੂੰ।